ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ World Punjabi TV. ਸਿਆਸਤ ਮੰਡੀ ਪੈਸੈ ਦੀ ਹਰ ਸੀਟ ਵਿਕੇਂਦੀ ਭਾਅ ਸੱਜਣਾਂ, ਕੀ ਸੱਚੀਂ ਅਰਬਾਂ 'ਚ ਵਿਕਦੀਆਂ ਨੇ ਕੁਰਸੀਆਂ? ਸਿਆਸਤ ਲੋਕਤੰਤਰ ਤੇ ਪਵਿੱਤਰ ਜ਼ਿੰਮੇਵਾਰੀਆਂ ਦਾ ਖੇਤਰ ਸੀ, ਇਹ ਵਪਾਰ ਦੀ ਮੰਡੀ ਕਦੋਂ ਬਣ ਗਿਆ? ਇਹ ਸਵਾਲ ਡਾਕਟਰ navjotkaursidhu ਦੇ ਬਿਆਨ ਨਾਲ ਦੁਬਾਰਾ ਸਾਹਮਣੇ ਆ ਖੜਾ ਹੋਇਆ ਆ। ਉਹਨਾਂ ਨੇ ਭਾਵੇਂ ਬਾਅਦ ਵਿੱਚ ਕਿਹਾ ਕਿ ਉਹਨਾਂ ਦੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਪਰ ਜਿਹੜਾ ਤਿੱਖਾ ਤੀਰ ਉਹ ਛੱਡ ਚੁੱਕੀ ਸੀ, ਉਹ ਸਿਆਸਤ ਦੇ ਦਿਲ ਵਿੱਚ ਸਿੱਧਾ ਜਾ ਕੇ ਵੱਜਾ ਆ ਤੇ ਕਰਾਰੀ ਚੋਟ ਕੀਤੀ ਹੈ। ਮੁੱਖ ਮੰਤਰੀ ਦੀ ਕੁਰਸੀ ਦੇ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਨਾਲ ਜੋੜੀ ਜਾਣ ਵਾਲੀ ਗੱਲ ਚਾਹੇ ਕਿੰਨੀ ਵੀ ਤਿੱਖੀ ਵਾਦ ਵਿਵਾਦੀ ਲੱਗੇ, ਪਰ ਇਸ ਨੇ ਉਸ ਸੱਚਾਈ ਨੂੰ ਨੰਗਾ ਕੀਤਾ ਆ ਜਿਸ ਦਾ ਜ਼ਿਕਰ ਆਮ ਲੋਕ ਬੰਦ ਕਮਰਿਆਂ ਵਿੱਚ ਕਰਦੇ ਅਤੇ ਉੱਚੀਆਂ ਕੁਰਸੀਆਂ ਵਾਲੇ ਸਿਆਸਤਦਾਨ ਖੁਦ ਇਨਕਾਰ ਕਰਦੇ ਨਜ਼ਰ ਆਉਂਦੇ ਰਹੇ ਨੇ। ਵਿਰੋਧੀਆਂ ਨੇ ਕਾਂਗਰਸ ਨੂੰ ਘੇਰਨਾ ਸੀ, ਘੇਰ ਰਹੇ ਆ। ਕਾਂਗਰਸ ਨੇ ਬਚਾਅ ਕਰਨਾ ਸੀ, ਉਹ ਬਚਾਅ ਕਰ ਰਹੀ ਹੈ। ਸਵਾਲ ਜਵਾਬਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਜੇ ਕੁਰਸੀ ਪੈਸੇ ਨਾਲ ਮਿਲਦੀ ਹੈ ਤਾਂ ਫਿਰ ਜਦੋਂ ਨਵਜੋਤ ਸਿੰਘ ਸਿੱਧੂ ਸੂਬਾ ਪ੍ਰਧਾਨ ਬਣੇ ਸੀ ਤਾਂ ਉਹਨਾਂ ਨੇ ਕਿੰਨੇ ਪੈਸੇ ਖਰਚੇ ਸੀ? ਇਹ ਗੱਲ ਕਾਂਗਰਸ ਦੇ ਅੰਦਰ ਉੱਠਣ ਲੱਗੀ ਹੈ। ਪਰ ਅਸਲ ਗੱਲ ਇਹ ਨਹੀਂ ਕਿ ਕਿਸ ਨੇ ਕਿੰਨਾ ਦਿੱਤਾ, ਅਸਲ ਗੱਲ ਇਹ ਹੈ ਕਿ ਲੋਕਤੰਤਰ ਦੀ ਇੱਜ਼ਤ ਨੂੰ ਇਹਨਾਂ ਸਵਾਲਾਂ ਨੇ ਕਿੰਨਾ ਸਸਤਾ ਕਰ ਦਿੱਤਾ ਆ। ਪਰ ਖਾਮਖਾ ਕਿਸੇ ਇੱਕ ਪਾਰਟੀ ਨੂੰ ਦੋਸ਼ੀ ਬਣਾਉਣਾ ਵੀ ਸੱਚ ਨੂੰ ਅਧੂਰਾ ਦਿਖਾਉਣਾ ਹੈ, ਕਿਉਂਕਿ ਜਿੱਥੇ ਲੋਕ ਕਹਿੰਦੇ ਹਨ ਕਿ ਹਮਾਮ ਵਿੱਚ ਸਾਰੇ ਨੰਗੇ ਨੇ, ਇਹ ਬਿਲਕੁਲ ਇੱਥੇ ਸੱਚ ਸਾਬਤ ਹੋ ਰਿਹਾ। ਰਾਜ ਸਭਾ ਦੀਆਂ ਸੀਟਾਂ ਅਰਬਾਂ ਰੁਪਏ 'ਚ ਵਿਕਦੀਆਂ ਨੇ। ਇਹ ਗੱਲ ਜਿਹੜੀ ਹੈ ਸੁਣੀ ਸੁਣਾਈ ਨਹੀਂ, ਇਹ ਸਿਆਸੀ ਪੰਡਤਾਂ ਵੱਲੋਂ ਖੁੱਲ੍ਹ ਕੇ ਕਿਹਾ ਜਾਂਦਾ ਆ। ਇਸ ਦੇ ਨਾਲ ਹੀ ਚੋਣ ਲੜਨ ਲਈ ਖਰਚੇ, ਟਿਕਟਾਂ ਦੇ ਜਿਹੜੇ ਲੈਣ ਵਾਸਤੇ ਖਰਚੇ, ਫਿਰ ਦੌੜ ਭੱਜ ਤੇ ਦਲ ਬਦਲ ਦੀ ਮੰਡੀ, ਗਾਹਕ ਮੁਤਾਬਕ ਰੇਟ, ਕੁਰਸੀ ਕਿਵੇਂ ਲੈਣੀ ਆ ਉਹਦੇ ਲਈ ਅੱਡ ਅੱਡ ਥਾਵਾਂ 'ਤੇ ਖਰਚੇ ਕੀਤੇ ਜਾਂਦੇ ਨੇ। ਇਹ ਸਾਰਾ ਕੁਝ ਰਾਜਨੀਤੀ ਨੂੰ ਪਵਿੱਤਰ ਕਾਰਜ ਤੋਂ ਇੱਕ ਵਪਾਰ ਵਿੱਚ ਬਦਲ ਰਿਹਾ ਆ, ਜੋ ਕਿ ਬੜਾ ਹੀ ਚਿੰਤਾਜਨਕ ਵਿਸ਼ਾ ਬਣਿਆ ਹੋਇਆ। ਦੋਸਤੋ, ਇਹ ਵੀ ਸੱਚ ਹੈ ਕਿ ਸਿਆਸਤ ਹੁਣ ਆਮ ਆਦਮੀ ਦੇ ਵੱਸ ਦੀ ਗੱਲ ਨਹੀਂ ਰਹੀ। ਜਿਹੜਾ ਨੌਜਵਾਨ ਅਸਲ ਤਬਦੀਲੀ ਲਿਆਉਣ ਦਾ ਜਜ਼ਬਾ ਰੱਖਦਾ ਆ, ਉਹ ਫਾਈਲਾਂ, ਬੋਲੀਆਂ ਅਤੇ ਭਾਅ ਦੇ ਇਸ ਜਾਲ ਵਿੱਚ ਫਸ ਕੇ ਕਿਨਾਰੇ ਲਾ ਦਿੱਤਾ ਜਾਂਦਾ ਆ। ਚੋਣ ਖਰਚਾ ਇਸ ਕਦਰ ਵੱਧ ਚੁੱਕਾ ਆ ਕਿ ਜਿਹੜਾ ਨੌਜਵਾਨ ਅਸਲ ਤਬਦੀਲੀ ਲਿਆਉਣ ਦਾ ਜਜ਼ਬਾ ਰੱਖਦਾ ਆ, ਉਹ ਫਾਈਲਾਂ, ਬੋਲੀਆਂ ਅਤੇ ਭਾਅ ਦੇ ਇਸ ਜਾਲ ਵਿੱਚ ਫਸਾ ਕੇ ਕਿਨਾਰੇ ਲਾ ਦਿੱਤਾ ਜਾਂਦਾ ਆ। ਚੋਣ ਖਰਚਾ ਇਸ ਕਦਰ ਵੱਧ ਚੁੱਕਾ ਆ ਕਿ ਲੋਕ ਕਹਿਣ ਲੱਗ ਪਏ ਨੇ, ਜੇ ਪੈਸਾ ਨਹੀਂ ਤਾਂ ਟਿਕਟ ਨਹੀਂ, ਟਿਕਟ ਨਹੀਂ ਤਾਂ ਹੱਕ ਨਹੀਂ। ਡਾਕਟਰ ਸਿੱਧੂ ਦਾ ਬਿਆਨ ਚਾਹੇ ਸੱਚੇ ਗੁੱਸੇ ਚੋਂ ਨਿਕਲਿਆ ਹੋਵੇ ਜਾਂ ਉਹਨਾਂ ਦੀ ਨਿੱਜੀ ਲੜਾਈ ਦਾ ਹਿੱਸਾ ਹੋਵੇ, ਇਸ ਨੇ ਉਹ ਪਰਦਾ ਹਟਾ ਦਿੱਤਾ ਆ ਜਿਹਦੇ ਪਿੱਛੇ ਸਿਆਸਤਦਾਨ ਸਾਲਾਂ ਤੋਂ ਆਪਣੀ ਹਰ ਡੀਲ ਛੁਪਾਉਂਦੇ ਆਏ ਨੇ। ਇਹ ਬਿਆਨ ਇੱਕ ਸੱਚੀ ਚੀਖ ਬਣ ਕੇ ਨਿਕਲਿਆ ਲੱਗਦਾ ਆ। ਜਦੋਂ ਕੁਰਸੀਆਂ ਭਾਅ ਤੇ ਲੈ ਕੇ ਲੋਕਾਂ ਦੀਆਂ ਕਿਸਮਤਾਂ ਤੈਅ ਕੀਤੀਆਂ ਜਾਣ, ਤਦ ਤਬਾਹੀ ਸਿਰਫ ਸਿਆਸਤ ਦੀ ਨਹੀਂ, ਪੂਰੀ ਪ੍ਰਣਾਲੀ ਦੀ ਹੁੰਦੀ ਹੈ। ਅੱਜ ਇਹ ਬਿਆਨ ਵਾਦ ਵਿਵਾਦ ਦਾ ਕਾਰਨ ਬਣਿਆ ਹੋਇਆ, ਕੱਲ੍ਹ ਨੂੰ ਲੋਕ ਭੁੱਲ ਜਾਣਗੇ, ਪਰ ਪ੍ਰਸ਼ਨ ਕਾਇਮ ਰਹੇਗਾ ਕਿ ਲੋਕਤੰਤਰ ਵਪਾਰਖਾਨਾ ਹੋ ਚੁੱਕਿਆ? ਕੀ ਹਰ ਵੱਡੀ ਕੁਰਸੀ ਦੀ ਕੀਮਤ ਅਰਬਾਂ ਰੁਪਏ ਵਿੱਚ ਲੱਗਦੀ ਹੈ? ਕੀ ਲੋਕਾਂ ਦੀ ਭਰੋਸੇ ਦੀ ਕੁਰਸੀ ਵੀ ਕਿਸੇ ਮੰਡੀ ਵਿੱਚ ਬੋਲੀ ਲਗਾ ਕੇ ਵੇਚੀ ਜਾ ਸਕਦੀ ਹੈ? ਜਵਾਬ ਡਰਾਉਣਾ ਹੈ। ਜੇ ਇਹ ਸੱਚ ਹੈ ਤਾਂ ਲੋਕਤੰਤਰ ਦਾ ਸਭ ਤੋਂ ਵੱਡਾ ਖਤਰਾ ਕੋਈ ਬਾਹਰੀ ਤਾਕਤ ਨਹੀਂ, ਸਗੋਂ ਉਹ ਪ੍ਰਣਾਲੀ ਹੈ ਜਿਸ ਨੂੰ ਅਸੀਂ ਆਪ ਮਜ਼ਬੂਤ ਸਮਝਦੇ ਰਹੇ ਹਾਂ। ਸਿਆਸਤ ਮੰਡੀ ਪੈਸੇ ਦੀ ਬਣ ਗਈ ਹੈ। ਇਹ ਸਿਰਫ ਬਿਆਨ ਨਹੀਂ, ਸਿਸਟਮ ਦਾ ਸਰਟੀਫਿਕੇਟ ਹੈ। ਸਵਾਲ ਇਹ ਨਹੀਂ ਕਿ ਕੁਰਸੀ ਕਿੰਨੇ ਵਿੱਚ ਵਿਕਦੀ, ਸਵਾਲ ਇਹ ਹੈ ਕਿ ਇਹ ਵਪਾਰ ਕਦ ਤੱਕ ਸਹਾਰਿਆ ਜਾਵੇਗਾ। ਅੱਜ ਸਾਡਾ ਦੇਸ਼ ਭ੍ਰਿਸ਼ਟਾਚਾਰ ਦੀ ਦਲਦਲ ਵਿੱਚ ਫਸਿਆ ਹੋਇਆ ਹੈ। ਕੋਈ ਵੀ ਕੰਮ ਬਿਨਾਂ ਰਿਸ਼ਵਤ ਤੋਂ ਨਹੀਂ ਹੁੰਦਾ। ਇਸ ਭ੍ਰਿਸ਼ਟਾਚਾਰ ਨੂੰ ਕਦੋਂ ਠੱਲ ਪਵੇਗੀ? ਇੱਥੇ ਭਾਈ ਗੁਰਦਾਸ ਦੀਆਂ ਇਹ ਲਾਈਨਾਂ ਬਿਲਕੁਲ ਸਹੀ ਢੁਕਦੀਆਂ ਨੇ, ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।